ਗਿਣਾ ਦਿਓ ਕਿ ਪੰਜਾਬ ਦੇ ਕਿਸੇ ਕੋਨੇ 'ਚ ਕੋਈ ਇੱਟ ਲੱਗੀ ਹੈ, ਕੋਈ ਥਰਮਲ ਪਲਾਂਟ ਲੱਗਿਆ ਹੈਗਾ, ਕੋਈ ਹਸਪਤਾਲ, ਕੋਈ ਕਾਲਜ, ਕੋਈ ਯੂਨੀਵਰਸਿਟੀ, ਕੋਈ ਸਟੇਡੀਅਮ, ਕੋਈ ਪਿੰਡ 'ਚ ਜੇ ਕੋਈ ਕਮਰਾ ਵੀ ਬਣਿਆ ਹੋਏ। ਇਹ ਫਰਜ਼ੀ ਆਮ ਆਦਮੀ ਕਲੀਨਿਕ ਬਣਾ ਕੇ ਜਿਹੜੇ ਪੈਸਿਆਂ ਦੀ ਲੁੱਟ ਹੋਈ ਹੈ, ਪੰਜਾਬ ਨੂੰ ਕੰਗਾਲ ਕਰਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਿਆਸਤ ਨੂੰ ਚਮਕਾਉਣ ਵਾਸਤੇ ਪੰਜਾਬ ਨੂੰ ਵੇਚ ਕਿ ਜਿਸ ਤਰ੍ਹਾਂ ਪੰਜਾਬ ਦੀ ਤਰੱਕੀ ਹੋਈ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ, ਨੰਨੀ ਛਾਂ ਵੀ ਰੇਸ਼ੋ ਵੀ ਛੋਟੀ ਬੱਚਿਆਂ ਦੀ ਵਧੀ ਸੀ। ਪੰਜਾਬ 'ਚ ਬੇਤਹਾਸ਼ਾ ਡਿਵੈਲਪਮੈਂਟ, ਭਾਵੇਂ ਬਿਜਲੀ ਸਰਪਲਸ ਹੋਏ, ਸੜਕਾਂ ਦੀ ਜਾਲ ਬਣੀ, ਏਅਰਪੋਰਟ, ਤੁਸੀਂ ਆਪਾਂ ਅੰਮ੍ਰਿਤਸਰ ਸ਼ਹਿਰ ਨੂੰ ਦੇਖ ਲਓ ਜੇ ਦਰਬਾਰ ਸਾਹਿਬ ਦੀ ਸੁੰਦਰੀਕਰਨ ਹੈ, ਬੀਆਰਐਸ ਜਿਹੜਾ ਸਾਰਾ ਬਣਿਆ। ਸੋ ਪੰਜਾਬ 'ਚ ਬੇਤਹਾਸ਼ਾ ਡਿਵੈਲਪਮੈਂਟ ਹੋਈ, ਕਰਜ਼ਾ ਘਟਿਆ, ਆਮਦਨ ਵਧੀ, ਸਹੂਲਤਾਂ ਲੋਕਾਂ ਨੂੰ ਮਿਲੀਆਂ। ਇੱਕ ਸਰਕਾਰ ਸੀ ਜਿਹੜੀ ਲੋਕਾਂ ਦੇ ਵਿੱਚ ਰਹਿੰਦੀ ਸੀ, ਇੱਕ ਮੁੱਖ ਮੰਤਰੀ ਸਨ ਜਿਹੜਾ ਲੋਕਾਂ ਦੇ ਵਿੱਚ ਰਹਿੰਦੇ ਸੀ। ਜਦੋਂ ਤੋਂ ਦੋ ਹਜ਼ਾਰ ਸਤਾਰਾਂ ਚੋਂ ਝੂਠ ਮਾਰ ਕੇ ਕਾਂਗਰਸ ਤੇ ਆਮ ਆਦਮੀ ਨੇ ਗਲਤ ਗੰਦੇ ਝੂਠੇ ਇਲਜ਼ਾਮ ਲਾ ਕੇ ਸੱਤਾ ਹਾਸਿਲ ਕੀਤੀ ਹੈ, ਇਹਨਾਂ ਨੇ ਇਕੱਲੇ ਪੰਜਾਬ ਨੂੰ ਕਰਜ਼ਾਈ ਕੀਤਾ ਹੈ। ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜ ਸਾਲਾਂ 'ਚ ਕਾਂਗਰਸ ਚਾੜ ਗਈ ਤੇ ਢਾਈ ਸਾਲਾਂ 'ਚ ਇੱਕ ਲੱਖ ਕਰੋੜ ਦਾ ਕਰਜ਼ਾ ਇਹ ਭਗਵੰਤ ਮਾਨ ਦੀ ਆਮ ਆਦਮੀ ਚਾੜ ਗਈ ਹੈ। ਇਹਨਾਂ ਦੋ ਲੱਖ ਕਰੋੜ ਤੋਂ ਇੱਕ ਚੀਜ਼ ਗਿਣਾ ਦਿਓ ਕਿ ਪੰਜਾਬ ਦੇ ਕਿਸੇ ਕੋਨੇ 'ਚ ਕੋਈ ਇੱਟ ਲੱਗੀ ਹੈ, ਕੋਈ ਥਰਮਲ ਪਲਾਂਟ ਲੱਗਿਆ ਹੈਗਾ, ਕੋਈ ਹਸਪਤਾਲ, ਕੋਈ ਕਾਲਜ, ਕੋਈ ਯੂਨੀਵਰਸਿਟੀ, ਕੋਈ ਸਟੇਡੀਅਮ, ਕੋਈ ਪਿੰਡ 'ਚ ਜੇ ਕੋਈ ਕਮਰਾ ਵੀ ਬਣਿਆ ਹੋਏ। ਇਹ ਫਰਜ਼ੀ ਆਮ ਆਦਮੀ ਕਲੀਨਿਕ ਬਣਾ ਕੇ ਜਿਹੜੇ ਪੈਸਿਆਂ ਦੀ ਲੁੱਟ ਹੋਈ ਹੈ, ਪੰਜਾਬ ਨੂੰ ਕੰਗਾਲ ਕਰਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਿਆਸਤ ਨੂੰ ਚਮਕਾਉਣ ਵਾਸਤੇ ਪੰਜਾਬ ਨੂੰ ਵੇਚ।